ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਦਿਨੀਂ ਸੈਕਰਡ ਹਾਰਟ ਕਾਨਵੇਂਟ ਸਕੂਲ ਮਜੀਠਾ ਵਿੱਚ ਸਕੂਲ ਦਾ ਐਨੂਅਲ ਡੇ ਮਨਾਇਆ ਗਿਆ, ਜਿਸ ਵਿੱਚ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਕੀਤਾ ਗਿਆ ਅਤੇ ਇਸ ਮੌਕੇ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ ਅਤੇ ਸਿੱਖਿਆ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਰੰਗਾ ਰੰਗ ਪ੍ਰੋਗਰਾਮ ਇੰਨਾ ਪ੍ਰਭਾਵਸ਼ਾਲੀ ਸੀ ਕਿ ਘੰਟਿਆਂ ਬੱਧੀ ਬੈਠ ਕੇ ਦਰਸ਼ਕ ਉਸ ਨੂੰ ਦੇਖਦੇ ਰਹੇ ਤੇ ਹਰ ਸੀਨ ਦੇ ਬਾਅਦ ਇੱਕ ਗੱਲ ਸੋਚਦੇ ਰਹੇ ਕਿ ਅਗਲੀ ਸੀਨ ਵਿੱਚ ਕੀ ਆਵੇਗਾ, ਉਸ ਤੋਂ ਬਾਅਦ ਕੀ ਆਵੇਗਾ, ਇਸ ਤੋਂ ਬਾਅਦ ਕੀ ਹੋਵੇਗਾ। ਕੁੱਲ ਮਿਲਾ ਕੇ ਜੇ ਗੱਲ ਕਹੀਏ ਤੇ ਬੱਚਿਆਂ ਨੇ ਇੱਕ ਗੱਲ ਸਾਬਤ ਕਰ ਦਿੱਤੀ ਹੈ ਕਿ ਜੋ ਕੁਝ ਹੋ ਰਿਹਾ ਅਕਾਲ ਪੁਰਖ ਦੇ ਭਾਣੇ ਵਿੱਚ ਹੋ ਰਿਹਾ ਤੇ ਉਸ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਝੁੱਲਦਾ ਅਤੇ ਇਸ ਨੂੰ ਬਖੂਬੀ ਬੱਚਿਆਂ ਵੱਲੋਂ ਨਿਭਾ ਕੇ ਲੋਕਾਂ ਨੂੰ ਇਹ ਗੱਲ ਸਾਬਤ ਕਰਕੇ ਦਿਖਾਈ ਗਈ ਕਿ ਦੁਨੀਆ ਵਿੱਚ ਸਿਰਫ ਹਉਮੈ ਤੇ ਹੰਕਾਰ ਹੈ। ਜਿੱਥੇ ਅਕਾਲ ਪੁਰਖ ਦਾ, ਜਿੱਥੇ ਰੱਬ ਦਾ ਨਾਂ ਹੈ, ਉੱਥੇ ਸਭ ਕੁਝ ਹੈ। ਇੱਕ ਗੱਲ ਸਾਬਤ ਕੀਤੀ ਬੱਚਿਆਂ ਨੇ ਕਿ ਜੇ ਰੱਬ ਨਹੀਂ ਹੈ ਤੇ ਫਿਰ ਜ਼ਿਕਰ ਕਿਉਂ, ਜੇ ਰੱਬ ਹੈ ਤਾਂ ਫਿਰ ਫਿਕਰ ਕਿਉਂ?
ਅਲਾਈਕ ਉਹਨਾਂ ਦੀ ਅਸੀਂ ਹੌਸਲਾ ਅਫਜ਼ਾਈ ਕਰਨੀ ਹੈ। ਬੱਚਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ। ਨੈਕਸਟ, ਮੈਂ ਜਦੋਂ ਸਕੂਲ ਦਾ ਐਨੂਅਲ ਰਿਪੋਰਟ ਕਾਰਡ ਦਾ ਜਿਹੜਾ ਕਨਸੈਪਟ ਸੀਗਾ, ਬੜਾ ਯੂਨੀਕ ਤੇ ਬੜਾ ਡਿਫਰੈਂਟ ਕਨਸੈਪਟ ਸੀਗਾ, ਕਿਉਂਕਿ ਸਾਡੀ ਤੇ ਹੁਣ ਇਲੈਕਸ਼ਨਸ ਹੀ ਚੱਲੀ ਜਾ ਰਹੀਆਂ ਨੇ ਸਾਰਾ ਸਾਲ, ਤੇ ਉਹਦੇ ਵਿੱਚ ਆਪੋਜੀਸ਼ਨ ਐਂਡ ਐਮਪੀਜ਼ ਨੇ ਜਦੋਂ ਸਕੂਲ ਦਾ ਰਿਪੋਰਟ ਕਾਰਡ ਪੇਸ਼ ਕੀਤਾ ਤੇ ਉਹਦੇ ਵਿੱਚ ਜਿਹੜੇ ਨਵੇਂ-ਨਵੇਂ ਕਨਸੈਪਟਸ ਨੇ, ਸਾਡੇ ਟਾਈਮ ਤੇ ਸ਼ਾਇਦ ਨਹੀਂ ਸੀਗੇ, ਬਟ ਹੁਣ ਦੇਖਣ ਨੂੰ ਮਿਲੇ। ਜਿਹੜਾ ਸਪੈਸ਼ਲ ਡੇ ਹੈ, ਨੋ ਬੁੱਕਸ ਡੇ, ਬੜਾ ਵਧੀਆ ਇੱਕ ਇਨੋਵੇਟਿਵ ਆਈਡੀਆ ਹੈ ਕਿ ਜਿਹਦੇ ਵਿੱਚ ਬੱਚੇ ਸਕੂਲ ਆਣਗੇ ਲੇਕਿਨ ਕਿਤਾਬਾਂ ਨਹੀਂ ਪੜ੍ਹਨਗੇ, ਇੱਕ ਜਿਹੜੀ ਸੋਸ਼ਲ ਨੌਲੇਜ ਹੈ, ਜਿਹੜੀ ਸੋਸਾਇਟਲ ਨੌਲੇਜ ਹੈ, ਉਹਨੂੰ ਗ੍ਰਹਿਣ ਕਰਨਗੇ।